ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ। ਪੀੜ੍ਹੀ ਪਰ ਬਹਿ ਗਈ ਉੱਧਰ ਸੰਦੀਪ, ਕਰ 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 ਆਏ ਹੋਈ ਜਾਣਾ ਹੁਣ।
ਮਾਮੀ।
ਹਾਂ, ਤੂੰ ਇਹ ਵੀ ਕਹਿੰਦੀ ਮੈਂ ਵੀ ਪੀੜ੍ਹੀ ਪਰ ਬਹਿ ਗਈ। ਚੱਲ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਪੁੱਛ ਕੇ ਕਿਆ ਹਾਲ ਹੈ ਜੀ, ਪੁੱਛ ਲੈ ਪਹਿਲਾਂ ਉੱਧਰ ਸਵਾਰ ਕੇ ਪੁੱਛ ਕੇ ਕਿਆ ਹਾਲ ਹੈ ਜੀ, ਕਿਆ ਹਾਲ ਹੈ ਜੀ ਕਿਆ। ਲੈ
ਇਹ ਆਪਣਾ ਚੁਟਕਾ ਲਾਉਣ ਲੱਗੀ ਆ, ਆਟਾ ਖਾਂਦੀ ਸੁੱਕਾ।
ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ ਕਿ ਭੁੱਲ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਜੀ, ਸਿੱਧੂ ਮੂਸੇਵਾਲਾ ਛੋਟਾ ਭਾਈ ਆ ਗਿਆ ਜੀ। ਤੇ ਸਾਡੇ ਘਰ ਤਾਂ ਆਲੂਆਂ ਵਾਲੇ ਪਰੌਂਠੇ ਤਾਂ ਤਿਆਰ ਕਰਤੇ ਤੇ ਜਾਸਮੀਨ ਨੇ ਸਾਡੀ ਨੇ।
ਹਾਂ ਹੂੰ
ਇੱਧਰ ਆ ਸਰਦਾਰ ਜੀ ਕਹਿੰਦੇ ਵੀ ਹੁਣ ਸਿੱਧੂ ਮੂਸੇਵਾਲਾ ਦਾ ਭਾਈ ਆ ਗਿਆ, ਮੈਂ ਕਾਹਤੇ ਪਿੱਛੇ ਹਟਾਂ, ਵੀ ਆਲੂ ਵਾਲੇ ਪਰੌਂਠੇ ਤਾਂ ਅਸੀਂ ਡੇਲੀ ਖਾਂਦੇ ਆ ਤੇ ਅੱਜ ਅਸੀਂ ਖਾਵਾਂਗੇ ਪਨੀਰ ਵਾਲੇ ਪਰੌਂਠੇ।
ਡੇਲੀ ਡੇਲੀ ਇੰਨੀਆਂ ਕੂਲੀਆਂ ਡੇਲੀ ਖਿਲਾਉਣ ਵਾਲੀਆਂ ਐ। ਮੈਂ ਵੀ ਆਲੂ ਵਾਲੇ ਪਰੌਂਠੇ ਹੁਣ ਅਸੀਂ ਜੇ ਕਿਤੇ ਜਾਂਦੇ ਜੀ, ਜਿਵੇਂ ਹੁਣ ਕੁੰਦਨ ਦੇ ਉੱਤੇ ਪਨੀਰ ਦਾ ਪਰੌਂਠੇ ਦਾ ਰੇਟ ਸੁਣ ਕੇ ਹੀ ਡਰ ਜਾਂਦੇ ਆ। ਰੀਤ
ਤੁਸੀਂ ਸੁੱਕਾ ਆਟਾ ਪਰੇ ਕਰ ਦੋ ਨਿਆਣਾ।
ਲੈ, ਤੂੰ ਵੀ ਕਰ ਸਕਦੀ ਸੀ, ਰੱਬ ਨੇ ਹੱਥ ਤੈਨੂੰ ਵੀ ਦਿੱਤੇ ਆ ਦੋ ਤੇ ਮੈਨੂੰ ਦਿੱਤੇ ਆ।
ਮੈਂ ਹਲਦੀ ਤਾਂ ਤੁਹਾਨੂੰ ਪਤਾ ਪਾਣੀ ਜਾ ਕੇ ਪਾਣੀ ਹਲਦੀ ਪਾਉਣੀ ਆ।
ਹਾਂ, ਇਹ ਆ ਪ੍ਰੋਜੈਕਟ ਜਿਹੜਾ ਐਡਾ ਪਤੀਲਾ ਧਰਿਆ ਤੁਸੀਂ, ਇਹ ਨਾ ਸੋਚੋ ਵੀ ਪਤਾ ਨਹੀਂ ਆਲੂ ਉਬਲਣੇ ਧਰ ਲਏ ਕਿਤੇ ਕਿਤੇ ਲੰਗਰੇ ਲੱਗੇ ਲਾਉਣ। ਹਾਂ, ਤੇ ਇੱਥੇ ਬਹਿੰਦੇ ਆ ਜੀ। ਇਹਦੇ ਵਿੱਚ ਆਪਾਂ ਨੇ ਅੱਜ ਪ੍ਰੋਸੈਸ ਕਰਨਾ ਜੀ। ਤੁਸੀਂ ਕਰਨ ਮਾਲ ਵੀਡੀਓ ਤੋਂ ਦੇਖਿਆ ਹੋਣਾ ਵੀ ਉੱਥੇ ਹਲਦੀ ਪੱਟੀ ਆਪਾਂ ਨੇ ਬਣੇ ਉੱਥੇ ਖੇਤ 'ਚ। ਹੁਣ ਆਪਾਂ ਮੁੱਲ ਦੀ ਹਲਦੀ ਖਾ ਰਹੇ ਤੇ ਇਸ ਟਾਈਮ, ਤੇ ਪਾਪਾ ਜੀ ਲਿਆਏ ਹਲਦੀ, ਕਹਿੰਦੇ ਵੀ ਇਹਨੂੰ ਉਬਾਲੋ। ਇਹਨੂੰ ਅੱਜ ਉਬਾਲਾਂਗੇ। ਉਬਾਲਣ ਵਾਸਤੇ ਪਾਣੀ ਦਿੱਤਾ ਇਹਦੇ 'ਚ ਧਰ, ਮੈਨੂੰ ਲੱਗਦਾ ਵੀ ਇਹ ਗੜਕੇ ਜੇ ਵੱਜਣ ਲੱਗ ਗਏ। ਤੇ ਹੁਣ ਤਰ ਜਲੂਗਾ ਤਾਂ ਜਲੂਗਾ ਤੇ ਤੇ ਤਾਂ ਫਿਰ ਤੇਰੇ ਤੇ ਬਸ।
ਤਾਰੋ ਇਹਨੂੰ। ਨਹੀਂ ਨਹੀਂ ਜਲਦਾ, ਜਲਦਾ ਨਹੀਂ। ਜਿਹੜੇ ਮਰਦ ਹੁੰਦੇ ਆ ਉਹਨਾਂ ਦੇ ਹੱਥ ਨਹੀਂ ਜਲਦੇ।
ਅੱਛਾ, ਪੰਪ ਪੰਪ ਹੋ ਗਿਆ ਨਾ ਲੈ ਉਹ ਗਾਂ ਇਹਦਾ ਕਹਿੰਦਾ ਟੋਬੇ ਦਾ ਗਵਾਹ ਡੱਡੂ, ਉਹ ਕੰਮ ਹੈ ਇਹਦਾ।
ਬਈ ਮਰਦ ਦੇ ਹੱਥ ਜਲਦੇ ਹੁੰਦੇ ਆ। ਨਾ। ਮੈਂ ਤਾਰ ਕੇ ਦਿਖਾ ਦਵਾਂ। ਦੀਦੀ ਐਂ ਤਾਰ ਦਿੰਦੇ, ਦੀਦੀ ਦਾ ਨਹੀਂ ਬਹੁਤ ਹੌਲੀ ਪਾਇਓ, ਕਿਤੇ ਮੇਰੇ ਤੇ ਛੱਲ ਪਾ ਦਿਓ।
ਪਿੱਛੇ ਹੋ ਜਾ, ਪਿੱਛੇ ਨੂੰ ਹੋ ਜਾ,
ਮੈਂ ਕਿਤੇ ਮੈਂ ਉਹ ਮਰ ਗਈ।
ਹੋ ਜਾ ਪਿੱਛੇ ਨੂੰ।
ਹੌਲੀ ਹੱਥ ਨਾਲ ਪਾ ਲਓ ਤੁਸੀਂ, ਹੌਲੀ ਦੇਖ ਲਓ ਕੀ ਡੌਲਾ।
ਹਾਏ ਹੌਲੀ।
ਹੌਲੀ ਹੱਥ ਨਾਲ ਪਾ ਦੋ।
ਉਹ ਮੈਂ ਨਹੀਂ, ਮੈਂ ਤਾਂ ਇੱਕ ਨਹੀਂ ਪਾਉਂਦਾ।
ਓਹੋ
ਬਾ ਤੂੰ ਕਰ ਕਰ ਕਰੀ ਚੱਲ, ਹਿੱਲੀ ਤੂੰ ਵੀ ਨਾ। ਓਹੋ, ਆਇਓ ਆਏ ਆਈ ਗਾਂ ਨੂੰ, ਆਇਓ ਆਈ ਗਾਂ ਨੂੰ। ਹਾਂ
ਲੈ ਆ ਗਈ।
ਆ ਗਈ। ਤਾਂ ਹੁਣ ਆਏ ਕਰ, ਤੈਨੂੰ ਮੈਂ ਆਟਾ ਤਾਂ ਮੈਂ ਦੇਖੋ ਜੀ ਗੱਲ ਹੈਗੀ ਐ ਏਦਾਂ। ਆਹ ਪਨੀਰ ਦੇ ਤੁਸੀਂ ਕਰੋ ਜੀ ਦਰਸ਼ਨ। ਇਹ ਇਹਨਾਂ ਨੇ ਰਾਤ ਪਾੜਿਆ ਸੀ, ਇਹਦੇ ਚੋਂ ਮੈਂ ਅੱਧਾ ਤਾਂ ਖਾ ਗਿਆ, ਅੱਧਾ ਬਚਿਆ ਪਿਆ। ਇਹਨਾਂ ਨੇ ਪਾੜਿਆ ਤਾਂ ਵੀ ਕੱਲ ਜਿਹੜੀ ਸਬਜ਼ੀ ਬਣੀ ਹੈ ਉਹਦੇ ਵਿੱਚ ਪਾਉਣਾ ਤਾਂ। ਇੰਨੀਆਂ ਕਿ ਗੱਲਾਂ 'ਚ ਵਿਅਸਤ ਹੋ ਗਈਆਂ ਵੀ ਵਿਚਾਰਾ ਥੱਲੇ ਹੀ ਲਾਤਾ, ਥੱਲੇ ਲੱਗ ਗਿਆ। ਇਹਦੇ 'ਚ ਥੋੜਾ ਜਿਹਾ ਲੱਗ ਗਿਆ ਹਮਕਾਉਣ ਲੱਗਾ, ਕਹਿੰਦੀ
ਮੈਂ ਕਹਿਣਾ ਚਾਹੁੰਦੀ ਸੀ ਵੀ ਅਸੀਂ ਇੰਨੀਆਂ ਕਿੰਨੀਆਂ ਕੁ ਗੱਲਾਂ ਕਰਦੇ ਹਾਂ।
ਹਾਂ,
ਮੈਂ ਜੀ ਉੱਧਰ ਮਸਾਲਾ ਤਿਆਰ ਕਰਨ ਲੱਗ ਗਈ ਸੀ ਸਬਜ਼ੀ ਵਾਸਤੇ। ਉਹ ਮੈਨੂੰ ਐ ਨਹੀਂ ਤੀ ਪਤਾ ਵੀ ਜਾਸਮੀਨ ਨੇ ਜਿਹੜਾ ਸਵੇਰੇ ਦੁੱਧ ਕੱਢਿਆ ਤਾ ਵੀ ਉਹਦੇ ਵਿੱਚ ਮੈਂਸ ਤੇ ਦੁੱਧ ਹੋਣ ਕਰਕੇ ਥੋੜਾ ਜਿਹਾ ਪਾਣੀ ਪੈਣਾ ਤਾ, ਉਹ ਗਾੜਾ ਹੀ ਕੱਢਤਾ ਜਾਸਮੀਨ ਨੇ।
ਆਟਾ ਨਹੀਂ ਦੇਣਾ। ਹਾਂ
ਉਹ ਮੈਂ ਪਾਣੀ ਪਾਇਆ ਨਹੀਂ, ਉਹ ਥੱਲੇ ਲੱਗ ਗਿਆ।
ਠੀਕ ਹੈ ਜੀ, ਕੋਈ ਨਹੀਂ। ਉਹ ਐਂ ਕਹਿੰਦੇ ਜੀ ਇਹ ਕੁੱਤੇ ਨੂੰ ਪਾ ਦੇਣਾ, ਮਾਂ ਵੀ ਕੁੱਤੇ ਨੂੰ ਨਹੀਂ ਪਾਉਣਾ, ਮੇਰੇ ਵਰਗਾ ਬੰਦਾ ਮਿਲਣਾ ਤੁਹਾਨੂੰ, ਜਿਹੇ ਜੀ ਮਰਜ਼ੀ ਚੀਜ਼ ਆਈਟਮ ਮੈਨੂੰ ਦੇ ਦਿਓ, ਮੈਂ ਕੁੱਤਾ ਹੈਗਾ ਕਹਿਣ ਦਾ ਭਾਵ ਵੀ ਮੈਂ ਖਾਊਂਗਾ। ਇਹ ਤਾਂ ਹੀ ਅਸਲ ਲੱਗ ਗਈ ਨਾ, ਜ਼ੋਰ ਲਾ ਲਿਆ ਸਾਰੀ ਅਸਲ ਪਰ ਵੀ ਮੇਰੇ ਵਰਗਾ ਬੰਦਾ ਮਿਲਣਾ ਤੁਹਾਨੂੰ। ਆ ਦੇਖਿਓ ਹੁਣ ਆਈਟਮ ਇਹੋ ਜਿਹੀ ਬਣਾਉਣੀ। ਇਹਨਾਂ ਨੇ ਤਾਂ ਆਪਣੇ ਆਲੂ ਵਾਲੇ ਪਰੌਂਠੇ ਬਣਾ ਕੇ ਖਾ ਲਏ ਜੀ।
ਨਾ ਸਾਡੀ
ਜੈਸਮੀਨ ਮੇਰੇ ਨਾਲ ਹੋਊਗੀ ਗੁੱਸੇ ਵੀ ਚਾਚੇ ਮੈਂ ਬਣਾਏ ਤੇ ਵੀ ਤਾਂ ਨਹੀਂ ਖਾਦੇ। ਮੈਂ ਨਹੀਂ ਪੁੱਤ ਵੀ ਚੱਲ
ਜਾਸਮੀਨ ਨੇ ਸੁਣੋ, ਸਵੇਰੇ ਮੈਂ ਕਿਹਾ ਨਾ ਪੁੱਤ ਲਾਲ ਮਿਰਚਾਂ
ਏ ਕੁੜੀ ਪਤਾ ਨਹੀਂ ਇਹ ਕਿਆ ਕਰੀ ਤੇ ਕਰਦੇ ਸਭ ਹਾਏ ਲਾਲੇ ਹਾਏ ਲਾਲੇ ਕਰੀ ਚੱਲ, ਉਹਦੇ ਹਾਏ ਲਾਲਾ ਕਰ ਲਾ, ਜਾਂ ਮੂੰਹ ਚ ਅੱਖਾਂ 'ਚ ਪੈ ਜਾਊਗਾ ਫੇਰ ਕਹਿੰਦੀ ਮੈਂ ਤਾਂ ਕਹਿੰਦੀ ਸੀ ਮੇਰੇ ਅੱਖਾਂ 'ਚ ਪਾ ਲੈਣੀ।
ਅੱਖਾਂ ਨੂੰ ਲਾ ਲੈਣਾ ਹੁਣ ਇਹਨੇ। ਹਾਈ ਲਾ ਲੈ, ਆ ਜਾ ਇੱਧਰ ਨੂੰ ਆ ਜਾ,
ਇਹਨਾਂ ਨੇ ਮਿਕਸ ਕਰਤਾ ਜੀ ਸਾਰਾ ਕੁਛ ਵਿੱਚ, ਧਨੀਆ ਵਿੱਚ, ਮੈਨੂੰ ਚਾਹੀਦਾ ਥੋੜਾ ਜਿਹਾ ਜੀਰਾ।
ਮੰਮਾ ਕੋਲ ਜਾ,
ਗਰਮ ਹੈ?
ਜਾ ਪਰੇ ਹੋ ਜਾ।
ਕੁਛ ਨਹੀਂ ਹੈਗਾ ਗਰਮ, ਬਸ ਠੀਕ ਹੋ ਗਿਆ। ਚਲੋ ਖੇਲੋ।
ਪਾਣੀ ਗਰਮ ਆ ਨਾ ਮੇਰੇ ਕੋਲ, ਤਾਂ ਕਹਿੰਦੀ ਆ ਉਹ।
ਅੱਛਾ ਇਹਦੇ ਚ ਪਾ ਲੈਣਾ ਥੋੜਾ ਜਿਹਾ ਜੀਰਾ। ਮੈਂ ਹੁਣ ਪਾਣੀ ਤਾਂ ਲਿਆ, ਪਾਣੀ ਗੁੰਨਣ ਨੂੰ ਤਾਂ ਦੇ ਮੈਨੂੰ।
ਨਹੀਂ, ਮੈਂ ਕਿਆ ਕਹਿਣ ਲੱਗੀ ਤੀ, ਜਾਸਮੀਨ ਦੀ ਗੱਲ ਸੱਚੋ ਚੱਲਦੀ ਤੀ।
ਹਾਂ
ਜਾਸਮੀਨ ਸਵੇਰੇ ਮੈਂ ਕਿਹਾ ਬਣਾ ਪੁੱਤ ਰਹਿਣ ਦੇ ਆਲੂ ਧਰਨ, ਕਹਿੰਦੀ ਚਾਚੇ ਨੇ ਕਿਹਾ ਆਲੂ ਧਰਨੇ ਆ।
ਉਹ ਮੈਨੂੰ ਪਤਾ ਕਿ ਚੱਕਰ ਤਾਂ ਜਦ ਨਾ ਮੈਨੂੰ ਥੋੜਾ ਜਿਹਾ ਨੀਂਦ ਜਿਹਾ ਤਾਂ ਮੈਂ
ਤੇ ਜਦ ਮੈਂ ਚਾਚੇ ਕੋਲ ਗਈ ਵੀ ਤੁਸੀਂ ਆਲੂ ਵਾਲੇ ਪਰੌਂਠੇ ਕਿਹਾ, ਚਾਚੇ ਕਹਿੰਦਾ ਹਾਂਜੀ, ਮੈਂ ਕਿਹਾ ਨਿਆਣਿਆਂ ਨੂੰ ਬਣਾਉਣ ਦੇ।
ਬਣਾਉਣ ਤੇ ਤੈਨੂੰ ਥੋੜਾ ਕਿਹਾ ਉਹਨਾਂ ਨੇ ਬਣਾਉਣ ਨੂੰ, ਉਹਨਾਂ ਨੇ ਆਪ ਬਣਾ ਕੇ ਖਾ ਲਏ, ਤੇਰਾ ਵਜਨ ਘਟ ਗਿਆ।
ਗੱਲ ਉਹ ਨਹੀਂ ਹੈਗੀ, ਗੱਲ ਮੈਂ ਐ ਕਹਿਣਾ ਚਾਹੁੰਦੀ ਤੀ ਵੀ ਫਾਸਟ ਫੂਡ ਆਪਾਂ ਬਾਹਰ ਵੀ ਖਾ ਲੈਂਦੇ ਆ, ਘਰੇ ਵੀ ਖਾ ਲੈਂਦੇ ਆ।
ਹੇ ਆਹ ਫਾਸਟ ਫੂਡ ਨਹੀਂ ਮੈਡਮ ਜੀ,
ਇਹ ਤਲਦਾ ਜਾਣਾ ਜਾਂ ਤਲਿਆ ਜਾਣਾ ਫਾਸਟ ਫੂਡ ਹੋ ਜਾਂਦਾ ਇਹ।
ਤਲਿਆ ਉਹ ਬਾਤ ਤੇਰੇ ਫਾਸਟ ਫੂਡ ਦਾ ਮਤਲਬ ਹੁੰਦਾ ਜਿਹੜਾ ਤੈਨੂੰ ਤਾਂ ਆਰਡਰ ਦਿੱਤਾ, ਤੈਨੂੰ 2 ਮਿੰਟ ਤੱਕ ਅਗਲੇ ਨੇ ਤਿਆਰ ਕਰਕੇ ਦਿੱਤਾ, ਉਹਨੂੰ ਕਹਿੰਦੇ ਫਾਸਟ ਫੂਡ।
ਅੱਛਾ
ਇਹਨੂੰ ਹੁਣ ਦੇਖੀ ਮੈਂ ਕਿੰਨੀ ਮਿਹਨਤ ਕਰਨੀ ਯਾਰ, ਲੱਗਿਆ ਪਿਆ ਨਾ ਇਹਨੇ ਕਿੰਨੇ ਟਾਈਮ 'ਚ ਪੱਕ ਕੇ ਤਿਆਰ ਹੋਣਾ। ਇਹਨੂੰ ਫਾਸਟ ਫੂਡ ਨਹੀਂ ਕਹਿ ਸਕਦੇ, ਇਹਨੂੰ ਕਹਿ ਸਕਦੇ ਅਸੀਂ ਲਾਸਟ ਫੂਡ ਜਾਂ ਕੋਈ ਹੋਰ ਵੀ ਕਹਿ ਸਕਦੇ।
ਨਹੀਂ, ਵਾਹਿਗੁਰੂ ਸਤਨਾਮ ਸਤਨਾਮ।
ਚੱਲ ਐਂ ਕਰ, ਤੂੰ ਜ਼ਿਆਦਾ ਗੱਲਾਂ ਦੀਆਂ ਨਾ ਮਾਰ, ਆਦਾ ਗ੍ਰਾਈਂਡ ਕਰ ਲੈ ਇੱਧਰ, ਆਟਾ ਗੁੰਨ ਦੇ ਲਪੜ,
ਆ ਲੋ ਕਰੋ ਨਾਲ ਮੈਂ ਕਰ ਦਿੰਦੀ। ਕਿਹਦੇ ਵਿੱਚ ਪਾਉਣਾ ਅੱਧਾ ਕੱਟ ਕੇ?
ਪਾਣੀ ਦੇ ਇੱਧਰ,
ਹਾਂ
ਪਾਣੀ ਆਟੇ ਨਾਲੇ ਗੁੰਨਣਾ ਮੈਂ ਸਾਲਾ।
ਪਾਣੀ ਲੈ ਕੇ ਨਹੀਂ ਆਈ?
ਆ ਬਾਲਟੀ 'ਚ ਪਾਣੀ ਨਹੀਂ ਤੇਰੇ ਕੋਲ ਪਿਆ?
ਪਾਣੀ ਆਟੇ ਨਾਲ ਗੁੰਨਣਾ।
ਆ ਉਹ ਯਾਰ ਪਾਣੀ ਚਾਹੀਦਾ ਮੈਨੂੰ ਥੋੜਾ ਜਿਹਾ, ਇਹਦਾ ਤਾਂ ਦਿਮਾਗ ਚੱਟ ਲੈਣਾ ਇਹਦੇ ਨਾਲ ਤਾਂ ਮੈਂ ਇਕੱਲੇ ਹੀ ਕਰ ਲੈਂਦਾ ਤਾਂ ਠੀਕ ਤਾਂ ਕੰਮ।
ਆ ਬਾਲਟੀ ਨਾਲ ਆਟਾ ਗੁੰਨੂਗੇ? ਨਹੀਂ, ਮੈਨੂੰ ਐ ਨਹੀਂ ਸਮਝ ਆਈ ਵੀ ਆਹ ਬਾਲਟੀ ਚੋਂ ਕਾਹਤੇ ਪਾਣੀ ਲੈਣਾ ਜੇ ਸਾਡੇ ਵਰਗੇ ਨੇ ਖਾਣਾ ਹੋਵੇ ਪਰੌਂਠਾ।
ਤੁਹਾਡੇ ਬਾਅਦ ਤਾਂ ਹੀ ਤਾਂ ਮੈਂ ਇਹ ਜਿਹੇ ਪੁੱਠੇ ਸਿੱਧੇ ਕੰਮ ਕਰਦਾ, ਮੈਂ ਹੱਥ ਵੀ ਨਹੀਂ ਧੋਤੇ, ਮੈਂ ਤਾਂ ਹੀ ਤਾਂ ਲੱਗਿਆ ਹੋਇਆ ਵੀ ਤੁਸੀਂ ਤੁਹਾਨੂੰ ਖਿਲਾਉਣੀ ਨਹੀਂ।
ਹਾਂ
ਮੈਂ ਫੜਾ ਇੱਧਰ ਪਾਣੀ।
ਨਹੀਂ ਨਹੀਂ, ਪਾਣੀ ਮੈਂ ਦੂਜਾ ਤੁਹਾਨੂੰ ਸਾਫ਼ ਲਿਆ ਕੇ ਦਿੰਦੀ ਭਾਂਡੇ।
ਹਾਏ ਇਹਦੇ 'ਚ ਹਲਦੀ ਤਾਂ ਇਹ ਪਾਣੀ ਚ ਉਬਲ ਸਕਦੀ ਆ, ਉਹ ਆਪਾਂ ਖਾ ਸਕਦੇ ਆ, ਤੇ ਆਟਾ ਨਹੀਂ ਇਹ ਪਾਣੀ 'ਚ ਗੁੰਨ ਹੋ ਸਕਦਾ।
ਓਹੋ
ਉਹ ਜਾ ਤੂੰ ਜਾ, ਉਹ ਤੈਨੂੰ ਕੌਣ ਸਿਆਣੀ ਨੂੰ ਸਮਝਾਵੇ। ਇਹਨਾਂ ਦੇ ਵੀ ਬਸ ਕੰਮ ਨਿਆਰੇ ਹੀ ਆ। ਇਹਦੇ 'ਚ ਹੁਣ ਆ ਕਿਆ ਪਿਆ, ਗਰਮ ਮਸਾਲਾ ਪਿਆ,
ਬੜੀਆਂ ਇਲਾਇਚੀਆਂ।
ਬੜੀਆਂ ਇਲਾਇਚੀਆਂ।
ਆ ਰੀਤ ਕਿੱਥੇ ਗਈ ਤੂੰ?
ਸਮਾਨ ਘਟਿਆ, ਸਮਾਨ ਘਟਿਆ, ਸਮਾਨ ਘਟਿਆ ਮੇਰੇ ਕੋਲ।
ਸਾਡਾ ਬੇਟਾ ਕੱਪੜਾ ਭੰਨਾ
ਹੁਣ ਦੱਸ ਮੈਂ ਆਹ ਤਾਂ ਮੈਡਮ ਬਣ ਕੇ ਬਹਿ ਗਈ ਮੇਰੇ ਕੋਲ ਕੋਈ ਕੌਲੀ ਆ।
ਉਸ ਤੋਂ ਦਾ ਬਾਹਰ।
ਕਸਮੀ ਗੱਲ ਆ ਜੀ, ਸਾਰਾ ਸਮਾਨ ਮੈਂ ਹੀ ਇਕੱਠਾ ਕਰਿਆ ਹੋਇਆ ਹੈ, ਮੈਂ ਹੀ ਚੱਕ ਕੇ ਲਿਆ। ਸੁੱਖੋ ਭੈਣ ਜੀ ਉਧਰ ਪਰੌਂਠੇ ਖਾਣ ਚ ਵਿਅਸਤ ਆ, ਜੇ ਆਉਂਗੇ ਕੋਕੇ ਜੜਨ ਆਉਂਗੇ ਮੇਰੇ ਪਰ।
ਨਹੀਂ ਮੈਡਮ, ਹੁਣ ਤੁਸੀਂ ਨਾ ਮੇਰੇ ਨਾਲ ਲੜਾਈ ਹੋਣੀ ਤੁਹਾਡੇ ਨਾਲ ਮੇਰੀ।
ਹਾਂ।
ਮੈਡਮ ਨੇ ਤਾਂ ਸਵੇਰ ਦੀ ਨੇ ਕੋਈ ਕੰਮ ਹੀ ਨਹੀਂ ਕਰਿਆ।
ਉਹ ਨਾ ਨਾ, ਮੈਂ ਤੈਨੂੰ ਕਹਿੰਦੀ ਨਹੀਂ ਵੀ ਤੂੰ ਤਾਂ ਕੰਮ ਹੀ ਬਹੁਤ ਆ ਭਾਈ, ਇਹ ਤਾਂ ਨੇਰੀਆਂ ਲਿਆਉਂਦੀ ਮੈਂ ਕੰਮ ਕਰ ਕਰਕੇ।
ਨਹੀਂ, ਜਿਹੜਾ ਤੁਸੀਂ ਕਹਿਤਾ ਬਹਿ ਗਈ।
ਉਹ ਸਮਾਨ
ਮੇਰੇ ਸਹੁਰੇ ਨੇ ਕਿਹਾ ਵੀ ਤੈਂ ਹਲਦੀ ਬਾਲਣੀ।
ਬਸ, ਹੋਰ ਕੁਝ ਨਹੀਂ ਕਰਨਾ ਹੈਗਾ।
ਹਾਂ, ਮੈਂ ਹਲਦੀ ਬਾਲਣ ਲੱਗੀ ਹਾਂ ਬਸ।
ਵਾਲੋ ਜੀ, ਵਾਲੋ ਹਲਦੀ ਵਾਲੋ ਤੁਸੀਂ ਅੱਜ ਤਾਂ ਹੀ ਕਰ ਦੇਖੀ ਹੁਣ ਨਾਲੇ ਫਰਕ ਦੇਖੀ ਕਿੰਨਾ, ਜਿਹੜੀ ਮੁੱਲ ਦੀ ਹਲਦੀ ਦਾ ਔਰ ਆਪਣੀ ਹਲਦੀ ਦਾ ਕਿੰਨਾ ਫਰਕ ਹੋਣਾ।
ਰਿੱਝਣ ਲੱਗੀ ਨੀ ਵਿਚਾਰੀ।
ਪਾਣੀ ਜ਼ਿਆਦਾ ਇਹਦੇ 'ਚ ਹੁਣ ਥੋੜ੍ਹਾ ਜਿਹਾ, ਜ਼ਿਆਦਾ ਕੱਢ ਦੇ,
ਨਹੀਂ ਨਹੀਂ, ਪਾਣੀ ਦਾ ਤਾਂ ਚੱਕਰ ਨਹੀਂ, ਪਾਣੀ ਦੇ ਵਿੱਚ ਤਾਂ ਜਿੰਨੀ ਰਿੱਝੂਗੀ ਉਨੀ।
ਆਟਾ ਜ਼ਿਆਦਾ ਹੀ ਹੈ ਯਾਰ।
ਮੈਂ ਤੁਹਾਨੂੰ ਕਹਿੰਦੀ
ਪਰੌਂਠੇ ਤਾਂ ਬਣਨੇ ਤਿੰਨ ਸਾਰੇ ਮੇਰੇ ਵਾਸਤੇ।
ਤੇ ਤੁਹਾਡੇ ਵਾਸਤੇ ਤੁਹਾਡਾ ਨਾਂ ਲਿਖਿਆ ਹੋਇਆ ਪਰੌਂਠੇ।
ਨਾਂ ਨਹੀਂ ਲਿਖਿਆ ਵਾ, ਤੁਸੀਂ ਖਾ ਕੇ ਜੇ ਰੱਜੀ ਮੈਂ ਬਿੱਗੇ ਦਾ ਜਾੜਾ ਕਰ ਦੇਵੇ ਉਹ ਗੱਲ ਵੱਖਰੀ ਹੈ।
ਮੈਂ ਤਾਂ ਇਹ ਜਿਹਾ ਪ੍ਰਸ਼ਾਦਾ ਛਕਣਾ।
ਹਾਂ, ਇਹ ਆਪਣੇ ਘਰ ਵਾਲੇ ਦੇ ਹੱਥ ਦੀਆਂ ਰੋਟੀਆਂ ਖਾਂਦੀ ਹੈ ਜੀ।
ਲੈ ਉਹ ਵੀ ਕਰਮ ਵਾਲੀ ਨਸੀਬ ਹੁੰਦੇ ਆ, ਘਰ ਆਇਆ।
ਉਹ ਕਰਮ ਵਾਲੀ ਨਸੀਬ ਹੁੰਦੇ ਆਦੇ ਵੀ ਕਰ ਲੈ ਕੁਛ, ਇਹਦਾ ਕੱਦੂਕਸ ਕਰ ਵਿੱਚ ਮਸਾਲਾ ਤਾਂ ਹੀ ਤਿਆਰ ਹੋਣਾ।
ਕਿਆ ਕਰਨਾ ਤੇਰਾ? ਕਿਹਦੇ ਵਿੱਚ ਕਰਨਾ?
ਮੇਰੇ ਸਿਰ 'ਚ ਕਰ ਦੇ ਇੱਥੇ, ਕਿਹਦੇ 'ਚ ਕਰਨਾ
ਕਰ ਲਿਆਏ ਨਹੀਂ ਤੁਸੀਂ।
ਤੇ ਮੈਂ ਤਾਂ ਹੀ ਤਾਂ ਕਹਿੰਦਾ ਮੈਨੂੰ ਹੁਣ ਮੇਰੇ ਦਿਮਾਗ 'ਚ ਜਿੰਨਾ ਕੁ ਸਮਾਨ ਹੈ ਮੈਂ ਉਨਾ ਕੁ ਲਿਆ।
ਬਸ ਬਸ ਮਰਦਾਂ ਵਾਲੀ ਕੰਮ ਕਰਿਆ ਇਹ ਬੰਦਿਆਂ ਵਾਲਾ।
ਹਾਂ
ਜਨਾਨੀਆਂ ਹਰੇਕ ਚੀਜ਼ ਨਾਲ ਰੱਖਦੀਆਂ, ਇੱਕ ਪਲੇਟ ਨਾਲ ਰੱਖਦੀਆਂ।
ਵਾਹ, ਹਾਂ
ਮਿਰਚਾਂ ਕੁੱਟਣੇ ਵਾਲੀ ਨਹੀਂ ਲਿਆਏ।
ਉਹ ਵੀ ਲਿਆਉਣੀ, ਉਹ ਤਾਂ ਹੀ ਲਿਆਉਣੀ ਹੁਣ ਸਾਰਾ ਕੁਛ।
ਮੈਂ ਤਾਂ ਉਹਦੇ ਵਿੱਚ ਕੁੱਟ ਦੇਣਾ ਦਾਦਾ ਵੀ ਤੁਹਾਡਾ। ਬਸ
ਕੁੱਟ ਦੇ ਫਿਰ ਉਸ ਹਿਸਾਬ ਨਾਲ ਕੁੱਟੀ ਵੀ ਮੈਨੂੰ ਉਹਦੀ ਰੇਸ਼ੋ ਪਤਾ ਰਹੇ, ਉਹ ਨਾ ਵੀ ਵੱਧ ਘੱਟ ਹੋਵੇ ਸਮਾਨ ਵਿੱਚ। ਬਸ ਜਿਹੜਾ ਸਮਾਨ ਬਣਾ ਦੇਖੀ ਹਲਕੇ 'ਚ ਗਿਆ ਫਸ ਗਿਆ ਤੇਰੇ,
ਪਨੀਰ ਵਾਲਾ ਪਰੌਂਠੇ ਨਾਲ ਇੱਕ ਆਟੇ ਵਾਲਾ ਸੁੱਕਾ ਰੱਖਿਓ, ਮੈਂ ਪਿਆਜ਼ ਵਾਲਾ ਖਾ ਲੂੰਗੀ।
ਦੇਖਿਆ ਲੱਗ ਗਿਆ ਆਪਣੇ ਆਪਣੇ। ਇੱਥੇ ਤਾਂ ਡਿਮਾਂਡ ਹੀ ਬਹੁਤ ਆ, ਕੋਈ ਸਾਲਾ ਕੁਛ ਭਾਲਦਾ, ਕੋਈ ਕੁਛ ਭਾਲਦਾ।
ਲੈ ਮੈਨੂੰ ਵੀ ਅੱਜ ਬਹੁਤ ਖੁਸ਼ੀ ਹੈ ਵੀ ਮੇਰਾ ਘਰ ਵਾਲਾ ਕੰਮ ਕਰਦਾ ਹੈ।
ਵੈਸੇ ਇੱਕ ਗੱਲ ਹੈ ਵੀ ਖੁਸ਼ੀ ਬਹੁਤ ਆ ਪੰਜਾਬ ਦੇ ਵਿੱਚ ਇੱਕ ਲਹਿਰ ਜੀ ਹੋਈ ਵੀ ਸਿੱਧੂ ਮੂਸੇ ਵਾਲੇ ਦੇ ਮਾਤਾ ਕੋਲ ਬੱਚਾ ਹੋਇਆ, ਪਰਮਾਤਮਾ ਨੇ ਚੱਲ ਉਹਨਾਂ ਦੀ ਸੁਣ ਲਈ।
ਹਾਂਜੀ ਬੇਟਾ, ਹਾਂਜੀ ਪੁੱਤ
ਵੈਸੇ ਜੋ ਪਰਿਵਾਰ ਦਾ ਇੱਕ ਜੀਅ ਚੱਲ ਗਿਆ ਉਹ ਘਾਟਾ ਤਾਂ ਕਦੇ ਪੂਰਾ ਹੋਣਾ ਹੀ ਨਹੀਂ ਹੈਗਾ। ਇਹ ਜਿਨ੍ਹਾਂ ਦੇ ਗਏ ਆ ਉਹਨਾਂ ਨੂੰ ਪਤਾ ਵੀ ਇਹ ਦੁੱਖ ਕਿਆ ਹੁੰਦਾ।
ਗੱਲ ਸੁਣ ਮੇਰਾ ਪੁੱਤ।
ਬਾਕੀ ਮੈਂ ਮੇਰੇ ਵਰਗੇ ਤਾਂ ਗੱਲਾਂ ਮਾਰ ਕੇ ਸਾਰ ਦਿੰਦੇ ਵੀ ਐਦਾਂ ਉਦਾਂ ਐਦਾਂ ਉਦਾਂ ਗੱਲਾਂ ਕਰਕੇ ਸਾਰ ਦਿੰਦੇ। ਆਟਾ ਗੁੰਨ ਹੋ ਗਿਆ ਜੀ।
ਹਾਂ ਠੀਕ, ਸੁਣ ਦੇ ਰੀਤ, ਮੈਂ ਕਹਿਣਾ ਚਾਹੁੰਦੀ ਹਾਂ ਪੁੱਤ, ਪਾਪਾ ਬਣਾ ਲਿਆ ਵਾਲਾ ਪਨੀਰ ਵਾਲੇ ਪੌਂਠੇ, ਪਨੀਰ ਵਾਲੇ, ਫਿਰ ਤੈਨੂੰ ਪਨੀਰ ਵਾਲਾ ਪੌਂਠਾ ਮਿਲ ਜੂਗਾ, ਠੀਕ ਆ?
ਹਾਂ ਹਾਂ
ਤਾਂ ਕਿ ਨਾ ਕਰ ਪੌਂਠਾ ਬਣਾ ਲਈਏ ਆਪਾਂ। ਕਹਿੰਦੀ ਮੈਂ ਵੀ ਆ ਗਈ, ਮੈਂ ਵੀ ਆ ਗਈ।
ਕਿਆ ਹੈ
ਇਹਦੀ ਕੁਰਸੀ ਕਿੱਥੇ ਆ?
ਉਹ ਤਾਂ ਮੈਂ ਲੈ ਲਈ।
ਤਾਂ ਹੀ ਉੱਥੋਂ ਦੀ ਆ।
ਹਾਂ ਪੁੱਤ, ਕਿਆ ਦਵਾਂ ਤੂੰ ਹੁਣ? ਲੈ ਐਂ ਬੈਠੀ ਐ ਤਾਂ ਹੱਥ ਜੋੜੀ ਵੀ ਵਿੱਕੀ ਆਟਾ ਛੱਡ ਕੇ ਜਾਵੇ, ਮੈਂ ਫੇਰ ਸਮਾਨ ਆਵੇ।
ਓਹੋ ਓ ਨਾ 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 ਨਾ, ਮੈਂ ਇੰਨੀ ਵੀ ਖਰਾਬ ਨਹੀਂ ਹੈਗੀ ਜੀ, ਮੈਂ ਜਾਣੀ ਆ।
ਖਰਾਬ ਉੱਥੇ ਨਹੀਂ ਖਰਾਬ। ਹਾਂ ਪੁੱਤ, ਕਿਆ ਦੇ ਦੇਵਾਂ? ਅੱਛਾ, ਕੁਰਸੀ ਲੈਣੀ ਹੈ? ਲੋ ਜੀ, ਚੱਕ ਲਓ ਜੀ ਤੁਸੀਂ ਵੀ ਆਪਣੀ ਮੰਮੀ ਨਾਲ ਤੇ ਘੱਟ ਨਹੀਂ ਹੈਗੇ, ਦੇਖ ਲਿਆ। ਚੱਕੋ। ਗਿੱਗੀ ਤਾਂ ਕਿੱਥੇ ਬਹਿਣਾ ਹੁਣ? ਗਿੱਗੀ ਦੀ ਹੋਈ ਲਾਡਲੀ ਗਿੱਗੀ। ਵਾਹਿਗੁਰੂ ਸਤਨਾਮ ਵਾਹਿਗੁਰੂ। ਹਾਂ,
ਕੁੜੀ ਜਾਣ ਕੇ ਖੜੀ
ਆਟਾ ਤਾਂ ਗੁੰਨ ਹੋ ਗਿਆ। ਉਹ ਆ ਜਾਓ। ਮੈਂ
ਤੁਹਾਡੇ ਨਾਲ ਲੜ ਪਈ ਤੁਹਾਡੀ ਭਰਜਾਈ।
ਤੇ ਕੋਈ ਨਹੀਂ ਰੀਤ, ਇਹਨੇ ਫੇਰ ਯਾਰ ਮਿਰਚਾਂ ਚ ਹੱਥ ਮਾਰ ਲੈਣਾ।
ਨਹੀਂ, ਹੁਣ ਤੁਸੀਂ ਆ ਮਿਰਚਾਂ ਧੋ ਲਈਆਂ ਤੀਆਂ?
ਹਾਂਜੀ, ਮੈਂ ਧੋ ਕੇ ਲਿਆਇਆ, ਮੈਂ ਤੁਹਾਡੇ ਵਾਂਗ ਕੋਈ ਕੱਚਾ ਕੰਮ ਨਹੀਂ ਕਰਦਾ।
ਓਹੋ ਓਹੋ, ਅਸੀਂ ਤਾਂ ਕੁਛ ਕਰਦੇ ਨਹੀਂ
ਹਾਂ, ਉਹ ਤਾਂ ਪਤਾ ਹੀ ਹੈ।
ਨਾ, ਅਸੀਂ ਕੁਛ ਧੋਨੇ ਆ। ਹੁਣ ਮਿੱਟੀ ਵਾਲੀ ਚੀਜ਼ ਖਿਲਾ ਦਾਂਗੇ।
ਹਾਂ, ਕਿਰਕਲ ਆਈ ਜਾਂਦੀ, ਦੰਦਾਂ ਜਾੜਾ ਸਾਡੇ ਅੱਧੇ ਹੀ ਘਸ ਗਈ ਅੱਧੀਆਂ।
ਉਹ ਅੱਜ ਤੇ ਬਾਅਦ ਦੀਦੀ ਐਲਾਨ ਹੈ ਵੀ ਸਾਰਾ ਜਿਹੜੀ ਸਬਜ਼ੀ ਭਾਜੀ ਉਹ ਵਿਕਰਮ ਸਿੰਘ ਬਣਾਊਗਾ।
ਮੈਂ ਤੁਹਾਨੂੰ ਇੱਕ ਗੱਲ ਹੈ ਜੀ, ਮੈਂ ਇਹਨਾਂ ਨੂੰ ਕਈ ਵਾਰ ਟੋਕਿਆ ਵੀ ਕੋਈ ਵੀ ਸਮਾਨ ਆਪਾਂ ਲਿਆਉਂਦੇ ਬਾਜ਼ਾਰ ਤੇ, ਕੋਈ ਸਬਜ਼ੀ ਲਿਆਉਂਦੇ ਆ, ਕੁਛ ਵੀ ਹਰਾ, ਉਹਨੂੰ ਪਹਿਲਾਂ ਘਰ 'ਚ ਆਉਂਦੀ ਸਾਰ ਉਹਨੂੰ ਵਾਸ਼ ਕਰੋ, ਬਾਕੀ ਕੰਮ ਸਾਲਾ ਬਾਅਦ 'ਚ। ਪਰ ਕਿੱਥੇ ਕਹਿੰਦੀ ਵੀ ਹਾਂ ਹਾਂ,
ਹੁਣ ਜਿਹੜੇ ਜੀ ਪਿਆਜ਼ ਆ, ਆਲੂ ਆ, ਠੀਕ ਆ, ਜੇ ਹਰੀਆਂ ਮਿਰਚਾਂ ਆਪਾਂ ਧੋ ਕੇ ਰੱਖਾਂਗੇ, ਉਹ ਗਲਣ ਲੱਗ ਜਾਂਦੀਆਂ।
ਮਤਲਬ ਇਹ ਨਹੀਂ, ਉਹ ਮਤਲਬ ਇਹ ਨਹੀਂ, ਉਹਨੂੰ ਉੱਪਰਲੇ ਫਰਿੱਜ।
ਗਲਦੀਆਂ ਕਿਉਂ ਨਹੀਂ ਗਲਦੀਆਂ? ਉਹ ਤੂੰ ਕੰਮ ਕਰ, ਕਿੱਥੇ ਬਿਠਾ ਲਿਆ ਇਹ?
ਚਲੋ ਆ ਗਿਆ, ਦੇਖਿਆ ਹੁਣ ਮੇਰੀ ਬੋਲਤੀ ਬੰਦ ਹੋ ਜਾਣੀ ਜੀ।
ਇਹ ਜੀ ਆਪਣੀ ਰੋਟੀ ਦੀ ਆਪ ਤਿਆਰੀ ਕਰ।
ਉਹ ਗੱਲ ਨਹੀਂ ਹੈਗੀ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਤੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਆਈ ਬੇਇੱਜ਼ਤੀ ਕਰਨ ਲੱਗਿਆ ਹੋਇਆ ਅਗਲੇ ਨੇ ਵੀ। ਪਤਾ ਜੇ ਕਿਸੇ ਨੇ ਸਾਡੇ ਘਰ ਸਬਜ਼ੀ ਰੋਟੀ ਪਾਣੀ ਖਾਣਾ ਵੀ ਹੋਇਆ ਤਾਂ ਵੀ ਨਹੀਂ ਖਾਣਾ। ਅਗਲੇ ਨੇ ਕਹਿਣਾ ਧੋਂਦੀਆਂ ਨਹੀਂ ਹੈਗੀਆਂ।
ਇਹਨੂੰ ਐ। ਇੱਕ ਗੱਲ ਹੋਰ
ਲੈ ਹਾਂ,
ਕਿਸੇ ਨੂੰ ਪਤਾ ਵੀ ਧੋਂਦੀਆਂ ਕਿ ਨਹੀਂ ਧੋਂਦੀਆਂ।
ਹਟ ਪੁੱਤ।
ਸੁਣੋ, ਇੱਕ ਗੱਲ ਹੋਰ, ਮੇਰੇ ਜੀਜੇ ਵੀ ਮੇਰੀ ਵੀਡੀਓ ਦੇਖਦੇ ਆ।
ਹਾਂ
ਫਿਰ ਲੈ ਕਿਆ ਗੱਲ ਆ, ਦੁਨੀਆ ਦੇਖਦੀ ਹੈ।
ਨਹੀਂ, ਗੱਲ ਹੈ ਵੀ
ਹਾਂ
ਇੱਕ ਕਿਸੇ ਨੂੰ ਤੂੰ ਕਿਸੇ ਇਹ ਗੱਲ ਥੋੜ੍ਹਾ ਬਣਦੀ ਹੈ, ਪਤਾ ਨਹੀਂ ਕਿੱਧਰ ਤੇ ਗੱਲ ਕਿੱਧਰ ਲੈ ਜਾਂਦੀ, ਦੁਨੀਆ ਦੇਖਦੀ ਤੂੰ ਗੱਲ
ਸਾਰੀ ਦੀਦੀ ਦੀ ਬੇਇੱਜ਼ਤੀ ਕਰੀ ਜਾਂਦਾ ਤੂੰ। ਗੱਲ ਇਹ ਹੈ ਵੀ ਤੂੰ ਮੇਰੀ ਬੇਇੱਜ਼ਤੀ ਕਰੀ ਜਾਂਦਾ ਵੀ ਮੈਂ ਕਦੇ ਮਿੱਟੀ ਵਾਲੀ ਰੋਟੀ ਖਿਲਾਉਂਦੀ
ਹਾਂ,
ਮੇਰੀ ਗੱਲ।
ਤੈਨੂੰ, ਉਹਨਾਂ ਨੇ ਕਹਿਣਾ ਸਾਨੂੰ ਵੀ ਖਿਲਾਊਗੀ ਫਿਰ ਤਾਂ ਸੰਦੀਪ। ਹਾਂ, ਹੁਣ ਬੋਲਣਾ
ਬਸ ਹੁਣ ਤੇ ਆਪਣੀ ਬੇਇੱਜ਼ਤੀ ਆਪੇ ਕਰੀ ਚੱਲ, ਹੁਣ ਮੈਂ ਤਾਂ ਇਹਦੇ 'ਚ ਕੁਝ ਕਹਿ ਨਹੀਂ ਸਕਦਾ।
ਤੂੰ ਕਰ ਤਾਂ ਲਈ, ਤੂੰ ਤਾਂ ਕਸਰ ਰਹਿ ਗਈ।
ਦੁਨੀਆ ਆਲ ਵਰਲਡ 'ਚ ਤੁਹਾਨੂੰ ਲੋਕ ਦੇਖਦੇ ਆ ਕਿ ਤੂੰ ਕਿਸੇ ਨੂੰ ਕਹੂੰ, ਉਹ ਮੈਨੂੰ ਸਪੈਸ਼ਲ ਦੇਖਦਾ ਫਲਾਣਾ, ਮੈਂ ਤਾਂ ਉਹਦੇ ਕਰਕੇ ਹੀ ਸਫਾਈ ਕਰਨੀ ਨਹੀਂ, ਮੈਂ ਕਰ ਰੀਤ ਤਾਂ ਫੇਰ ਲੱਗ ਗਈ ਆਟਾ ਖਾਣ।
ਉਹ ਸਫਾਈ ਦੀ ਗੱਲ ਨਹੀਂ, ਸਫਾਈ ਕਿਸੇ ਵਾਸਤੇ ਵੀ ਨਹੀਂ, ਆਪਣੇ ਖਾਤਰ ਕਰਨੀ ਹੈ।
ਗੱਲ, ਉਹ ਗੱਲ ਲੱਭੇ, ਗੱਲ ਹੋਰ ਪਾਸੇ ਲੈ ਗਏ।
ਤੈਨੂੰ ਮੈਂ ਸਿੱਧੀ ਜਿਹੀ ਗੱਲ ਦੱਸਾਂ,
ਠੀਕ ਹੈ, ਅਸੀਂ ਆਪਣੇ ਲਈ ਸਫਾਈ ਕਰਕੇ
ਬਸ
ਸਮਝ ਗਏ?
ਖਾਣੇ, ਤੁਸੀਂ ਕਹਿੰਦੇ ਕਰਦੇ ਨਹੀਂ।
ਉਹ ਤਾਂ ਤੂੰ ਉਹ ਗੱਲ ਕਰਦਾ ਹੈ ਵੀ ਬਸ ਜਿਸ
ਹਾਏ ਰੱਬਾ, ਉਹ ਮੇਰੇ ਗਲੇ ਪੈ ਗਿਆ, ਉਹ ਗਲਤੀ ਹੋ ਗਈ ਮੇਰੇ ਮਹਾਰਾਜ, ਹਾਏ ਸੱਚੇ ਪਾਤਸ਼ਾਹ ਸੁੱਖ ਰੱਖੀ।
ਫਿਰ ਤੂੰ ਕਹਿਣ ਲੱਗੇ ਤਾਂ ਸੋਚ ਲੈ।
ਹੁਣ ਐ ਕਰਦੇ
ਕਿੱਥੇ ਪੰਗਾ ਲੈ ਲਿਆ ਮੈਂ ਤਾਂ ਪਨੀਰ ਦੇ ਪਰੌਂਠੇ ਦਾ, ਆਪੇ ਬਣਾ ਲੈਂਦਾ ਗੁਪਤੀ ਗੁਪਤੀ, ਤੁਹਾਨੂੰ ਦੁਪਹਿਰੇ ਸੌਂ ਜਾਂਦੀ ਹੈ ਜੀ, ਜਦੇ ਬਣਾ ਕੇ ਖਾ ਲੈਂਦਾ ਤਾਂ ਵਧੀਆ ਰਹਿੰਦਾ ਮੈਂ।
ਹੁਣ ਇਹ ਤਾਂ ਥੱਲੇ ਤੇ ਗਿਰਿਆ ਹੋਇਆ ਚੱਕ ਕੇ ਹੈ ਕੌਲੀ ਚ ਪਾਤਾ ਤਾਂ ਰਾਤ ਹੈ।
ਉਹ ਮੈਂ ਕਿਹਾ ਮੈਂ ਗਿਰਿਆ ਹੋਇਆ ਤਾਂ ਮੈਂ ਤਾਂ ਕਿਹਾ ਨੂੰ ਵੀ ਚੱਕ ਕੇ ਪਾ, ਵੀ ਮੈਂ ਪਰ ਇਹਨੂੰ ਖਾਊਂਗਾ।
ਦੱਸ ਹੁਣ ਗੰਦਾ ਪਿਆ, ਧੋਣੇ ਚ ਵੀ ਨਹੀਂ ਆਉਣਾ।
ਕੋਈ ਨਹੀਂ, ਮੈਨੂੰ ਪਤਾ ਵੀ ਮੈਂ ਧੋਤਾ ਕਿ ਨਹੀਂ ਧੋਤਾ ਹੈ, ਇਹਦਾ ਮੈਨੂੰ ਪਤਾ ਵੀ ਮੈਂ ਕਿੰਨੇ ਪਾਣੀ। ਉਹ ਕਿਹੜੇ ਸਾਰ ਨੂੰ ਚੀਰੀ ਜਾਂਦੀ, ਉਹਨੂੰ ਫਾ ਵੱਢਣ ਲੱਗੀ ਤੂੰ।
ਬਰੀਕ ਬਰੀਕ
ਪਹਿਲਾਂ ਮੇਰੇ ਵੀ ਪਿਆਜ਼ ਚੀਰੇ ਹੋ ਦੇਖ ਲੈ ਵਿੱਚ।
ਪਤਾ ਨਹੀਂ।
ਮੇਰੇ ਨਾਲ ਐਨ ਪਿਆਜ਼ ਬਰੀਕ ਨਾ ਹੋਏ।
ਸੁਆਹ ਬਸ ਹੁਣ ਬੈਠੀ ਉਹਨੂੰ ਘੁਮਾਈ ਜਾਈ ਬੈਠੀ। ਇੱਕ ਸਕਿੰਟ ਦਾ ਕੰਮ ਤਾਂ ਇਹ, ਇੱਕ ਸਕਿੰਟ ਦਾ ਕਿਆ ਹੁੰਦਾ? ਉਹਨੂੰ ਵਿੱਚ ਨੂੰ ਤਿੰਨ ਚਾਰ ਵਾਰ ਕਰ ਦੇ ਘੁਮਾ ਕੇ ਦੂਰ।
ਉਹ ਮੈਨੂੰ ਤਾਂ ਨਾ, ਮੈਂ ਨਾ ਹੁਣ ਜਦ ਡੈਡੀ ਕੋਲ, ਡੈਡੀ ਤਾਂ ਮੈਨੂੰ ਕਿਆ ਸਿਖਾਇਆ, ਕਿਆ ਸਿਖਾਇਆ?
ਡੈਡੀ ਨੇ ਤਾਂ ਬਹੁਤ ਕੁਛ ਸਿਖਾਇਆ, ਪਰ ਤੇਰੀ ਅਕਲ ਨੇ ਫੜਿਆ ਨਹੀਂ ਕੁਛ।
ਤੇਰੀ ਮੈਂ ਕਟਾਈ ਕਰਾਂ
ਆ ਦੇਖਿਓ, ਚੀਜ਼ ਵੀ ਬਰੀਕ ਹੈ।
ਅੱਛਾ, ਥੱਲੇ ਤੇ ਕੱਢ ਕੇ ਦਿਖਾਈ ਆ।
ਕਿਹਦਾ ਕਟਾਈ
ਇੱਕ ਮਿੰਟ, ਆ ਤੇਰੇ ਕੱਢ ਦਿੰਦਾ ਮੈਂ ਉੱਪਰ ਤੇ। ਹੁਣ ਜੇ ਜੈਸਮੀਨ ਤੂੰ ਕੈਮਰਾ ਨੇੜੇ ਲੈ ਕੇ ਆ, ਇੱਕ ਮਿੰਟ, ਮੈਂ ਕੱਢ ਕੇ ਦਿਖਾਉਣਾ ਵੀ ਤੇ ਆ ਕਿਆ ਕੰਮ ਹੋਇਆ ਵਾ। ਮਿਰਚਾਂ ਚੱਕ ਕੇ ਉਹਦੇ ਚ ਪਾ ਗਰੰਡਰ ਚ, ਮਿਰਚਾਂ ਚੱਕ ਕੇ ਪਾ ਗਰੰਡਰ ਚ। ਲੈ ਫੜਾ, ਆ ਦੇਖੀ, ਆ ਇਹਦੇ ਵੀ ਦਿਖਾ ਦੇ ਪਿਆਜ਼ ਕੱਟੇ ਹੋਏ, ਔਰ ਇਹਦੇ ਥੱਲੇ ਤੇ ਜਿਹੜੇ ਮੇਰੇ ਨਿਕਲਣੇ ਕੱਟੇ ਹੋਏ, ਉਹਨਾਂ ਦਾ ਫਰਕ ਦੇਖ ਲਓ ਵੀ ਕਿਆ ਲੈ। ਆ ਦੇਖ ਲੈ, ਆ ਮੈਂ ਕੱਟੇ ਪਿਆ ਥੱਲੇ ਸਰ।
ਉਹ ਮੈਂ ਤਾਂ ਕਰਿਆ, ਉਹਨਾਂ ਦੀ ਰੋਟੀ ਮੈਂ ਖਾ ਲੂੰਗੀ।
ਲੈ
ਵੀ ਹਾਂ, ਕਿੰਨੇ ਵਧੀਆ ਪਿਆਜ਼ ਆ ਜਿਹੜੇ ਆ ਗੋਲ ਦੀ ਕੌਲੀ ਚ ਆ, ਕਿੰਨੇ ਵਧੀਆ।
ਆਹ ਸਦਾਈ ਖਾ ਲਿਓ ਨਾ ਤੁਸੀਂ, ਉਹ ਖਾ ਲਿਓ ਇਹਨੂੰ।
ਪਰੌਂਠਾ ਬਣਾਉਣਾ ਹੈ।
ਕੋਈ ਨਹੀਂ, ਉਹ ਤਾਂ ਬਣ ਗਿਆ ਜਿਹੜਾ ਪਰੌਂਠਾ ਬਣਨਾ ਦਾ ਹੁਣ ਮੇਰਾ ਤਾਂ
ਆਪਣਾ ਧਨੀਆ ਕੱਟ ਲਓ।
ਇਹ ਬਹੁਤ ਆ, ਇਹ ਪਿਆਜ਼ ਪਹਿਲਾਂ ਹੀ ਮਹਿੰਗੇ ਆ।
ਹਾਂ, ਆ ਵੀ ਗਾਹਾਂ ਇਹ ਵੀ ਸਾ ਇਹ ਵੀ ਵਿੱਚ ਵਿੱਚ ਰਲਾਉਣ ਨੂੰ ਬੈਠੀ ਆ।
ਸਬਜ਼ੀ ਚ ਪਾ ਨਹੀਂ, ਮੈਂ ਇਹ ਕਹਿੰਦੀ ਆ, ਮਹਾ ਪਿਆਜ਼ ਪਹਿਲਾਂ ਹੀ ਬਹੁਤ ਮਹਿੰਗੇ, ਸਬਜ਼ੀ ਚ ਪਾ ਲੂ ਹੋਰ ਕੀ।
ਤੇ ਕਰ ਦੇ, ਮਿਰਚਾਂ ਗ੍ਰਾਈਂਡ ਕਰ ਯਾਰ।
ਹੁਣ ਯਾਰ ਮੈਂ ਕਿਆ ਕਰਦੀ ਆ, ਇਹ ਬੰਦੇ ਨੇ ਨਾ ਸਾਰਾ ਘਰ ਉਲਝਾ ਲੈਂਦਾ, ਆਪਣੇ ਸਿਰ ਤੇ ਚੱਕ ਲੈਂਦਾ।
ਸੁੱਖੂ, ਆਹ ਗੱਲ ਗਲਤ ਆ ਤੇਰੀ, ਹਟ ਜਾ ਡੰਗਰ।
ਸਾਰੇ ਕਹੀ ਜਾਂਦੇ ਆ ਵਿੱਕੀ ਭੋਲਾ, ਵਿੱਕੀ ਵਿਚਾਰੇ ਨੂੰ ਫੜ ਲੈਂਦੀ ਐ, ਐ ਨਹੀਂ ਪਤਾ ਵਿੱਕੀ ਸਾਨੂੰ ਘੇਰਾ ਪਾ ਲੈਂਦਾ।
ਭੋਲਾ ਹੀ ਆ, ਭੋਲਾ ਹੀ ਆ ਮੈਂ।
ਹੋਰ ਭੋਲਾ ਹੈ।
ਜੇ ਮੈਂ ਉੱਥੇ ਡਾਂਗ ਲੈ ਕੇ ਰੱਖਦਾ ਨਾ ਲਿਆ ਕੇ ਥੱਲੇ ਤਾਂ ਜਿਹੜੀ ਰੱਖੀ ਵੀ ਥੱਲੇ ਉਹਦੇ ਵਾਲੀ, ਜਿਹੜੀ ਇੱਕ ਵਾਰ ਗੈਂ ਜੀ ਆਉਂਦੀ ਹੁੰਦੀ ਬਾਹਰ, ਉਹਨੂੰ ਡਰਾਉਣ ਵਾਸਤੇ ਥੱਲੇ ਬਾਂਸ ਦੀ ਡਾਂਗ ਰੱਖੀ ਵੀ, ਉਹ ਉੱਥੇ ਰੱਖਦਾ ਲਿਆ ਕੇ ਵੀ ਮੈਨੂੰ ਪਨੀਰ ਦੇ ਪਰੌਂਠੇ ਬਣਾ ਕੇ ਖਿਲਾ ਓਏ, ਨਹੀਂ ਖਿਲਾਉਂਦੇ ਤਾਂ ਗਿੱਟਿਆਂ ਪਰ ਮਾਰਦਾ ਡੰਡਾ।
ਹਾਂ ਵੀਰ ਜੀ, ਤੁਹਾਡੇ ਨਾਲ ਕਹਾਣੀ ਵੰਡ, ਤੁਹਾਨੂੰ ਪਨੀਰ ਵਾਲੇ ਪਰੌਂਠੇ ਨਹੀਂ ਮਿਲੇ।
ਤੁਸੀਂ ਰੋਪੜ ਤੇ ਰੁੜੇ ਪਰੌਂਠੇ ਚੱਲਦੇ ਆ।
ਲੈ।
ਤਾਂ ਹੀ ਤਾਂ ਮੈਂ ਰੋਪੜ ਤੇ ਮੁੜ ਕੇ ਆਇਆ। ਮੈਂ ਮੈਨੂੰ ਲੱਗ ਗਿਆ ਤਾਂ ਪਤਾ ਚੱਲੇ, ਮੈਂ ਕਿਹਾ ਵੀ ਪਨੀਰ ਪਿਆ ਤਾਂ ਘਰਾਂ, ਪਰੌਂਠੇ ਬਣਾਏ ਨਹੀਂ, ਪਿੱਛੇ ਦੇ ਬਣਾ ਕੇ ਕਿਤੇ ਖੱਲੀ ਨਾ ਖਾ ਜਾਵੇ।
ਆ ਫੜਿਓ, ਆ ਫੜ ਲਓ, ਤੁਸੀਂ ਫੜ ਲਓ।
ਅਰੇ
ਆਟਾ ਖਾਂਦੀ ਆ, ਇਹਨੂੰ ਰੋਕਣਾ ਪੈਣਾ।
ਮੈਨੂੰ ਪੱਕਾ ਪਤਾ, ਪਰ ਤੁਹਾਨੂੰ ਪਤਾ ਜੇ
ਓ ਯਾਰ, ਤੂੰ ਤਾਂ ਐ ਡੰਡੀਆਂ ਲੱਗੀ ਵੀ ਤੋੜਨ ਤੋਂ ਮੈਂ ਸਾਲਾ ਪਨੀਰ ਵੀ ਆਟਾ ਵੀ ਗੁੰਨ ਤਾ ਤੇ
ਓਹੋ ਨੀ ਮੈਂ ਮਰ ਜਾ, ਡੰਡੀਆਂ ਤੋੜ ਕੇ ਮਿਰਚਾਂ ਕੁੱਟੋ।
ਐ ਕਰ।
ਇਹ ਮਿਰਚਾਂ ਤੇਜ਼ ਆ ਇਹ।
ਮਤਲਬ ਕਿ ਉਹਦਾ ਕਹਿਣ ਦਾ ਭਾਵ ਇਹ ਹੈ ਵੀ ਗੱਲਾਂ ਘੱਟ, ਕੰਮ ਜ਼ਿਆਦਾ, ਹੱਥ ਜ਼ਿਆਦਾ ਹਿਲਾ।
ਹਾਂ ਹਾਂ, ਆਹ ਕੰਮ ਹੈ ਵੀ ਛੇਤੀ ਹੋਵੇ।
ਜਾਂ ਤੁਹਾਡੇ ਪਤਾ ਕੀ ਹੱਥ ਹੈ ਜਦ ਦੇਖ
ਮੈਂ ਤੁਹਾਨੂੰ ਦੱਸਦੀ ਆ ਜੀ,
ਆਹ ਡੰਡੇ ਡੰਡੀ ਤੋੜੀ।
ਇੱਧਰ, ਇਹ ਤਾਂ ਸੁਣੀ, ਪਤਾ ਕੀ ਹੁੰਦਾ ਸੁਣੀ, ਜੇ ਐਂ ਚੱਲਦਾ ਹੱਥ ਚੱਲਦਾ ਰਿਹਾ, ਜਦ ਗੱਲ ਲੱਗੇ ਕਰਨ ਉਹ ਹੱਥ ਰੁਕ ਗਏ ਉੱਥੇ, ਉਹ ਫਿਰ ਗੱਲਾਂ ਹੀ ਪੱਲੇ ਰਹਿ ਜਾਂਦੀਆਂ।
ਹਾਂ
ਸੁਣੋ ਜੀ, ਸੁਣੋ ਜੀ, ਸੁਣੋ। ਪਤਾ ਹੁਣ ਮੈਨੂੰ ਕਾਤੇ ਪਤਾ ਲੱਗ ਗਿਆ ਜੀ ਵੀ ਇਹ ਕਹਿੰਦੇ ਕਾਤੇ ਕਾਤੇ ਇਹਨਾਂ ਦੇ ਮੂੰਹ ਚ ਆ ਰਿਹਾ ਪਾਣੀ, ਉਹ ਥੋੜਾ ਜਿਹਾ ਪਾਣੀ ਜੀਭ ਚੋਂ ਲਾਲਾ ਨਿਕਲਣ ਲੱਗ ਜਣੀ ਥੋੜੀ ਦੇਰ ਤੱਕ।
ਚੰਗੇ ਪਾਪਾ ਜੀ ਬੰਦੇ ਇੱਧਰ।
ਹੈ ਹੈ
ਅੱਛਾ, ਅਚਾਰ ਵੀ ਬਣਾ ਲੈਣਾ ਤਾਂ ਪਾਪਾ ਜੀ ਆਏ ਵੇ, ਹੁਣ ਅਚਾਰ ਵੀ ਬਣਾ ਲਓ।
ਹਾਂ, ਉਹ ਵੀ ਬਣਾ ਲੈਣਾ।
ਇਹਨੇ ਤਾਂ ਹਲਦੀ ਧਰੀ ਵੀ ਹੈ।
ਹਾਂਜੀ,
ਹਲਦੀ ਤਰੀ ਵੀ ਆ। ਪਾਪਾ ਜੀ ਰੀਤ ਨੂੰ ਹੱਕਾ ਮਾਰਦੇ, ਰੀਤ ਇੱਧਰ ਹੀ ਆਟਾ ਖਾਣ ਤੇ ਵਿਅਸਤ ਹੋਈ ਵੀ ਆ।
ਐ ਦੱਸਦੀ ਆ ਮੂੰਹ ਦੇ ਵਿੱਚ।
ਦੱਸਦੀ ਆ, ਕਹਿੰਦੀ ਆਟਾ ਖਾਂਦੀ ਆ,
ਹਾਂ,
ਆਟਾ ਕਰੀ
ਆਟਾ ਖਾਂਦੀ ਆ। ਉਹ ਇਮਾਨਦਾਰ ਆ।
ਉਹ ਮਾਂ ਜਰਾ ਝੂਠ ਨਹੀਂ ਬੋਲਦੀ।
ਇਮਾਨਦਾਰ।
ਪਾਪਾ ਹੀ ਧਨੀਆ ਦੇਣੇ ਚਾਹੀਦਾ ਵੀ ਤੁਸੀਂ ਇਹ ਖਾ ਲਓ, ਮੈਂ ਆਟਾ ਖਾਊਂਗੀ।
ਚੱਲ
ਹਾਂਜੀ।
ਹਾਂ, ਪਾਪਾ ਜੀ ਕਹਿੰਦੇ ਉਰੇ ਆ ਗੰਦੇ ਪਾ ਜੈਸਮੀਨ ਨੂੰ, ਉਹਨੂੰ ਰੀਤ ਨੂੰ ਕਹਿੰਦੇ ਉਹਦਾ ਆਪ ਕਹਿੰਦੀ ਹਾਂਜੀ।
ਕਹਿੰਦੇ ਹਾਂਜੀ।
ਮੈਂ ਐਂ ਤਾਂ ਰਿਸਪੈਕਟ ਕਰਦੀ ਬੜਿਆਂ ਦੀ, ਐ ਨਹੀਂ
ਹਾਂ, ਇਹ ਮੇਰੇ ਗਾਲੇ ਪੈਂਦੀ ਹੈ, ਪਰ ਬੜਿਆਂ ਦੀ ਰਿਸਪੈਕਟ ਕਰਦੀ ਹੈ
ਜਾਵੇ। ਇਹਨੇ ਮੇਰਾ ਫੋਨ ਚੱਕ ਲਿਆ ਜੀ। ਬਸ ਪਾਪਾ ਫੋਨ ਦੇ ਦੇ।
ਰੀਤ, ਫਿਰ ਜਦੇ ਗਾਹ ਪਾ ਦਿੰਦੀ ਹੈ।
ਉਹਨੂੰ ਇੰਨੀ ਪਛਾਣ ਆ।
ਲੈ ਲੈ ਲੈ, ਛੇਤੀ ਕਰ, ਮਿਰਚਾਂ ਦੇ ਦੇ।
ਐਵੇਂ ਕਰਨ ਨੂੰ ਨਹੀਂ ਹੱਥ ਲੱਗਣ ਦਿੰਦੀ ਟੈਬ ਨੂੰ। ਮੈਂ ਉਹੀ ਤਾਂ ਪੁੱਛਦੀ ਹਾਂ, ਤੁਸੀਂ ਜਾਣਾ ਕਾਹਦਾ ਦੁਬਈ ਨੂੰ? ਇੱਕ ਟੈਬ ਮੰਗਾਉਣਾ।
ਸਾਡਾ ਤਾਂ ਦੁਬਈ ਮੈਨੂੰ ਲੱਗਦਾ ਸੁਪਨਾ ਸੁਪਨਾ ਹੀ ਰਹਿ ਗਿਆ।
ਉਹ ਹੱਥ
ਅਗਲਾ ਜਨਮ ਦਿਨ ਆਏਗਾ, ਫਿਰ ਜਾਊਂਗਾ ਕਾ।
ਕਰਤਾ ਉੱਥੇ ਤਾਂ ਦੁਬਈ ਵਾਲਾ ਦਾ ਵੀ ਫੋਨ ਆ ਰਿਹਾ ਦੋ ਤਿੰਨ ਛੇਕਾਂ ਦਾ। ਉਹ ਕਹਿੰਦੇ ਬਈ ਅਗਲਾ ਜਨਮ ਦਿਨ ਤੁਸੀਂ ਦੁਬਈ 'ਚ ਨਾ ਮਨਾਇਓ, ਕਿਤੇ ਹੋਰ ਪਾਸੇ ਚਲ ਜਿਓ।
ਮੈਂ ਤਾਂ ਇਹ ਕਹਿੰਦੀ ਸੁਪਨਾ ਸੁਪਨਾ ਹੀ ਰਹਿ ਗਿਆ।
ਨਹੀਂ, ਐ ਕਰਦੇ ਆਪਾਂ ਸ਼ਿਮਲੇ ਜਾ ਕੇ ਆਈਏ ਜੂਨ ਦੀਆਂ ਛੁੱਟੀਆਂ 'ਚ।
ਸ਼ਿਮਲੇ ਫੇਰ ਪਰ ਪਰ ਬਾਇਆ ਹੋ ਜਾਣਾ, ਪਤਾ ਨਹੀਂ ਵੀਡੀਓ ਜ਼ਿਆਦਾ ਵਿਚਾਰੀ ਰੁੜੀ ਜਾਂਦੀ ਆਲੇ ਦੁਆਲੇ ਨੂੰ, ਪਤਾ ਨਹੀਂ ਐ ਇਹਨੂੰ ਇਹ ਆਦਤ ਆ ਹਿੱਲ ਜੁਲ ਕਰਨ ਦੀ ਉੱਪਰ ਬਹਿ ਕੇ।
ਵਿੱਕੀ ਨੂੰ ਮਨਾਓ।
ਮੈਂ ਨਾ ਹਲਦੀ ਦੇਖੋ
ਹਲਦੀ ਨੇ ਆਪਣਾ ਰੰਗ ਛੱਡਣਾ ਸ਼ੁਰੂ ਕਰਤਾ ਪਾਣੀ ਦੇ ਵਿੱਚ।
ਖਾਦ ਖਾਦ ਰਹੀ ਹਾਂ।
ਲੈ ਭਾਈ, ਇਹਦੇ ਚ ਹੁਣ ਇੱਕ ਵਾਰ ਨਾ ਤਾਂ ਹੁਣ ਤੁਸੀਂ ਭੋਗ ਤਾਂ ਲਵਾਤਾ ਨਾ।
ਹਾਂਜੀ।
ਹਾਂ ਚਲੋ, ਹੁਣ ਇਹ ਪਨੀਰ ਆਏ ਉਹ ਵੀ ਇਹਨਾਂ ਨੇ ਥੱਲੇ ਗੇਰਿਆ ਪਤਾ ਜੀ, ਇਹਨਾਂ ਨੇ ਪਨੀਰ ਥੱਲੇ ਗੇਰਿਆ ਪਤਾ, ਇਹਨਾਂ ਤਾਂ ਖਾਣਾ ਨਹੀਂ ਹੈਗਾ ਕਿਸੇ ਨੇ ਵੀ।
ਹੁਣ ਇਹਦਾ ਭੋਗ ਤੂੰ ਆਇਓ ਖਾ ਲਾ।
ਇਹ ਮੈਂ ਬਾਈ ਖਾਊਂਗੇ, ਅਸੀਂ ਧੋ ਲਿਆ ਤਾਂ ਸੀ।
ਮੈਨੂੰ ਪਤਾ, ਮੈਨੂੰ ਪਤਾ। ਐ ਖਾ ਲੋ ਰੋਟੀ ਦਾ ਵੀ ਕਿਆ।
ਚੱਲ ਇਹ ਹੁਣ ਇਹ ਬਣੂਗਾ ਜੀ ਅੰਦਰ ਜਾ ਕੇ। ਚੁੱਲ੍ਹਾ ਹੈਗਾ ਬਿਆਸ ਤੋਂ। ਹੁਣ ਤੁਹਾਨੂੰ ਰਸੋਈ 'ਚ ਮਿਲਦੇ ਆ ਜਾ ਕੇ। ਠੀਕ ਹੈ ਜੀ। ਬਣ ਲੱਗੇ ਜੀ ਆਏ ਪਰੌਂਠੇ।
ਜੱਟ ਦੇ ਪਸੰਦ ਦੇ ਪਰੌਂਠੇ।
ਹਾਂ, ਆਹੀ ਕੁਛ ਹੁੰਦਾ ਉਹਨਾਂ ਕੋਲ ਬਸ, ਸੁੱਕਾ ਜਿਹਾ ਪਨੀਰ ਵਿੱਚ ਪਿਆਜ਼,
ਨੂਣ ਪਾਤਾ ਤਾਂ
ਨਹੀਂ ਮਿੱਠਾ ਸੋਡਾ ਪਾਇਆ। ਹੁਣ ਦੇਖ ਕੇ ਖਾਇਓ ਆਪਣਾ ਧਿਆਨ ਨਾਲ।
ਉਹ ਦੇਖੋ ਜਿਹੜਾ ਪੀਲੀ ਜਿਹੀ ਡੱਬੀ ਪਈ ਆ ਬਾਹਰ।
ਬੇਕਿੰਗ ਪਾਊਡਰ ਉਹ ਡੱਬੀ ਨਹੀਂ ਪਾਉਣੀ। ਤੇ ਹੁਣ ਕਰਾਂਗੇ ਜੀ। ਵੈਸੇ ਪਨੀਰ ਦੇ ਪਰੌਂਠੇ ਆਪਾਂ ਯਾਰ ਮੈਂ ਕਹਿੰਦਾ ਪਹਿਲੀ ਵਾਰ ਬਣਾਉਣ ਲੱਗਿਆ ਨਾ।
ਨਹੀਂ ਜੀ, ਇੱਕ ਵਾਰ ਮੈਂ ਤੁਹਾਨੂੰ ਪਹਿਲਾਂ ਵੀ ਬਣਾ ਕੇ ਖਵਾਇਆ ਤੇ ਆਪਾਂ ਵੀਡੀਓ ਨਹੀਂ ਬਣਾਈ ਪਰ ਉਹਦੀ।
ਹਾਂ, ਕਿ ਇੱਕ ਵਾਰ ਬਣ, ਹਾਂ
ਨਹੀਂ ਨਹੀਂ ਬਣਾਈ ਸੀ ਵੀਰ ਜੀ ਨੇ ਜਦ ਉੱਧਰਲੇ ਬੈਠੇ ਕਮਰੇ 'ਚ ਖੜਾਈ ਤੀ ਯਾਦ ਕਰੋ।
ਸ਼ਾਇਦ ਮੈਂ ਉਹ ਚੱਲ ਜਿਹੜੀ ਕਦੇ ਕਦਾਈ ਚੀਜ਼ ਕਰਦੇ ਹੁੰਦੇ ਆਪਾਂ, ਉਹ ਯਾਦ ਘੱਟ ਰਹਿੰਦਾ ਹੁੰਦਾ ਕੰਮ ਉਹ।
ਹਾਂ,
ਬਾਕੀ ਪ੍ਰੋਸੈਸ ਤਾਂ ਆਪਣਾ ਡੇਲੀ ਚੱਲੀ ਜਾਂਦਾ, ਉਹਦਾ ਚੱਕਰ ਪੈ ਜਾਂਦਾ ਵੀ ਫਿਰ ਬੰਦਾ ਦਿਮਾਗ 'ਚ ਪਨੀਰ ਇੱਕ ਸਾਈਡ ਨੂੰ ਕੋਈ ਨਹੀਂ ਪਾ, ਖੁੱਲ੍ਹਾ ਪਾਈ ਯਾਰ।
ਜ਼ਿਆਦਾ ਪਨੀਰ ਪਾ ਲਿਆ ਮੈਂ,
ਪਰੌਂਠੇ ਬਣਾ ਗਿਣਵੇਂ ਜੇ ਬਸ। ਉਧਰ ਬੋਈਆ ਭਰਿਆ ਵਾ ਜੀ ਉਹ ਪਰਲੀ ਸਾਈਡ ਹਨ ਆਲੂ ਵਾਲਿਆਂ ਪਰੌਂਠਿਆਂ ਨਾਲ।
ਵਧੀਆ ਨਹੀਂ ਬਣਿਆ। ਪਾਣੀ ਕੱਢਤਾ ਤਾਂ ਤੁਸੀਂ ਇਹ ਚ
ਆਟਾ ਸਹੀ, ਆਟਾ ਸਹੀ ਉਹਨੂੰ। ਪਨੀਰ ਤਾਂ ਪਿਆ ਸੁੱਕਾ ਐਨ, ਲੈ ਭੁਰਭੁਰਾ ਪਨੀਰ ਪਿਆ, ਇਹਦੇ ਚੋਂ ਪਾਣੀ ਬਣਾਉਣਾ ਆਪ ਨੂੰ ਨਹੀਂ ਆਉਂਦਾ, ਗਲਤੀ ਹੁਣ ਮੇਰੇ 'ਚ ਕੱਢ ਦੇਣੀ ਇਹਨੇ, ਕਹਿਣਾ ਆਟਾ ਨਹੀਂ ਸਹੀ ਗੁੰਨ ਹੋਇਆ।
ਨੂਣ ਜ਼ਿਆਦਾ ਪਾਤਾ ਫਿਰ।
ਨੂਨ ਤਾਂ ਬੇਸ਼ੱਕ ਤੇ ਜ਼ਿਆਦਾ ਹੋਊਗਾ, ਚੱਲ ਦਹੀਂ ਹੈਗਾ ਬਸ ਯਾਰ। ਹੁਣ ਵਧਾਉਂਦੀਆਂ ਨੇ ਉਹਨੇ ਟੁੱਟੀ ਜਾਣਾ।
ਨਹੀਂ, ਉਹ ਫਿਰ ਇਕੱਠਾ ਜਿਹਾ ਆਟਾ ਜਿਹਾ ਰਹਿ ਜਾਣਾ ਤੁਹਾਡਾ।
ਚੱਲ ਵਾਹਿਗੁਰੂ ਸਤਿਨਾਮ।
ਕਰ ਲੈ, ਇਹਦੇ 'ਚ ਕੋਈ ਗੜਬੜ ਆਟੇ ਜਾਂ ਉਹਦੇ ਵਿੱਚ ਟੁੱਟਦਾ ਨਹੀਂ ਹੁੰਦਾ ਵੈਸੇ ਪਨੀਰ ਦਾ ਪਰੌਂਠਾ।
ਚਲ ਕੋਈ ਨਹੀਂ, ਟੁੱਟਦਾ ਨਹੀਂ ਹੁੰਦਾ ਨਾ ਅਸੀਂ ਟੁੱਟਣ ਦੇਣਾ, ਇਹ ਤਾਂ ਹੁਣ ਦੰਦਾਂ ਨਹੀਂ ਤੋੜਨਾ ਸਾਡਿਆਂ ਨੇ।
ਬਸ ਜਿਵੇਂ ਤੇ ਮਰਜ਼ੀ ਹੋਵੇ, ਰਜਾਣੀ ਤਾਂ ਅੰਦਰੇ ਆ।
ਹਾਂ, ਇਹ ਸਮਝ ਆ ਆਪਣੀ ਬਸ।
ਆਏਂ ਆ ਕਿ ਗੱਲ ਚਾਹੇ ਟੇਢੀ ਹੋਵੇ ਚਾਹੇ ਵਿੰਗੀ ਹੋਵੇ, ਬੁਰਕੀਆਂ ਟੁੱਟ ਟੁੱਟ ਕੇ ਉਹਨੇ ਅੰਦਰੇ ਜਾਣਾ।
ਜਿਹੜੇ ਮੁੰਡੇ ਕਈ ਨਵੇਂ ਨਵੇਂ ਪਰਦੇਸੀ ਹੁੰਦੇ ਆ, ਉਹਨਾਂ ਨੇ ਵਿਚਾਰਿਆਂ ਨੇ ਕਦੇ ਘਰ ਰੋਟੀ ਨਹੀਂ ਬਣਾਈ ਹੁੰਦੀ, ਫਿਰ ਉਹ ਹਾਂ, ਫਿਰ ਉਹ ਇਹੋ ਜਿਹੀ ਬਣਾਉਂਦੇ ਆ, ਪਰ ਉਹ ਸਵਾਦ ਬਹੁਤ ਲੱਗਦੀ ਆ।
ਉਹਨਾਂ ਨੂੰ ਬਾਹਰ ਜਾ ਕੇ ਰੋਟੀ ਬਣਾਉਣੀ ਪੈਂਦੀ ਆ। ਇੱਕ ਗੱਲ ਹੈ, ਤੁਸੀਂ ਨਾ ਮੈਨੂੰ ਇਹ ਯਾਦ ਕਰਾਤੀ ਗੱਲ, ਪਿੰਦਰੇ ਨੇ ਜਦ ਪਹਿਲੀ ਵਾਰ ਮੰਮੀ ਮੇਰੀ ਬਿਮਾਰ ਸੀ ਰੋਟੀ ਬਣਾਈ, ਜਦ ਤੱਕ ਟੇਢੀਆਂ ਵਿੰਗੀਆਂ ਬਣਾਈਆਂ, ਹੁਣ ਜਾ ਕੇ ਉੱਧਰ ਇੰਨਾ ਵਧੀਆ ਖਾਣਾ ਬਣਾਉਂਦਾ ਨਾ ਉਹ।
ਹਾਂ ਹਾਂ,
ਮੈਂ ਉਹਨੂੰ ਕਿਹਾ ਵੀ ਜਦ ਤੂੰ ਆਉਂਗਾ ਨਾ ਵੀ ਮੈਂ ਤਾਂ ਤੇਰੇ ਹੱਥ ਦੀ ਸਬਜ਼ੀ ਖਾਣੀ, ਤੇਰੇ ਹੱਥ ਦੀ ਪਰੌਂਠੇ ਖਾਣੇ ਆ।
ਪਰਫੈਕਟ ਹੋ ਗਿਆ ਹੁਣ, ਉਹ ਪਰਫੈਕਟ ਹੋ ਗਿਆ, ਹੁਣ ਉਹਨੂੰ ਬਣਾਉਣਾ ਪੈ ਗਿਆ। ਜਿਹੜਾ ਕੰਮ ਬੰਦੇ ਦੇ ਰੋਜ਼ ਰੈਗੂਲਰ ਦੋ ਟਾਈਮ ਕਰਨਾ, ਉਹ ਬੰਦਾ ਪਰਫੈਕਟ ਹੋ ਜਾਂਦਾ ਉਹ ਕੰਮ 'ਚ।
ਕਹਿੰਦਾ ਵੀ ਸਾਰੇ, ਹਾਂ ਵੀ ਸਾਰੇ ਮੁੰਡੇ ਕਹਿ ਦਿੰਦੇ ਆ, ਤੇਰਾ ਕੰਮ ਅਸੀਂ ਕਰ ਲਾਂਗੇ ਪਰ ਰੋਟੀ ਪਾਣੀ ਦਾ ਕੰਮ ਤੇਤੇ ਹੀ ਕਰਾਉਣਾ, ਤੜਕਾ ਤੇਤੇ ਹੀ ਲਾਉਣਾ, ਵੀ ਇੰਨਾ ਵਧੀਆ ਤੜਕਾ ਲਾਉਣ ਲੱਗ ਗਿਆ।
ਹਾਂ ਨਾ ਠੀਕ ਆ। ਲਓ ਜੀ, ਘਰ ਦਾ ਦੇਸੀ ਘੀ ਵੈਸੇ ਕਰਨਾ। ਘੱਟੇ ਲਾਈ ਸੰਦੀਪ, ਘੱਟੇ ਲਾਈ, ਬਹੁਤ ਘੱਟ ਲਾਈ। ਮੈਂ ਤਾਂ ਤੈਨੂੰ ਕਹਿੰਦਾ ਵੀ ਡਰਾਈ ਓ ਬਣਾ ਰਹਿਣ ਦੇ। ਹਾਂ, ਜਿੰਨਾ ਘੱਟ ਲਾਉਂਗੀ ਘੀ ਉਨਾ ਆਪਣਾ ਉਨਾ ਹਾਰਡ ਵਰਕ ਹੈ ਨਹੀਂ ਆਪਣਾ, ਜਿੰਨਾ ਆਪਣਾ ਖਾਣ ਵੱਲ ਧਿਆਨ।
ਨਹੀਂ ਹੁਣ ਤਾਂ ਤੁਸੀਂ ਕਰਦੇ ਆ ਹਾਰਡ ਵਰਕ।
ਅੱਜ ਨਹੀਂ ਨਾ ਹੈਗਾ, ਅੱਜ ਮਿਸਤਰੀ ਨਹੀਂ ਆਇਆ, ਕੋਈ ਨਹੀਂ ਆਇਆ ਉੱਥੇ।
ਅੱਜ ਫਿਰ ਚਲੋ ਕੋਈ ਗੱਲ ਨਹੀਂ, ਥੋੜੀ ਛਾਲਾਂ ਜਿਹੀਆਂ ਮੈਂ ਮਰਾ ਦੂੰ, ਥੋੜੀ ਪੌੜੀ ਤੱਕ ਰੇਲ ਬਣਾਉਣੀ ਥੋੜੀ।
ਹਾਂ। ਹੂੰ ਕਾ ਪਿਆ ਤੇਰਾ ਚਿਮਟਾ ਦਿਖਾ ਲਟਕਦਾ ਇੱਧਰ।
ਚਿਮਟਾ
ਪਨੀਰ ਤੇਰਾ ਬਾਹਰ ਰੁੜਦਾ ਫਿਰਦਾ।
ਖਾਇਓ
ਖਾਤਾ ਹੋਣਾ ਪਰੌਂਠਾ ਬਣਿਆ ਕਿਸੇ ਗੁਣੀਆਂ 'ਚ ਦੇਖ ਕੇ ਐਂ ਲੱਗੇ ਵੀ ਆਇਆ ਹੈ। ਦੇਖਣ ਵਾਲੇ ਦੇ ਵੀ ਗਾਂ ਜਿਹੜੇ ਵੀਡੀਓ ਦੇਖਦੇ ਉਹਨਾਂ ਦੇ ਮੂੰਹ 'ਚ ਵੀ ਪਾਣੀ ਆਵੇ ਵੀ ਹਾਂ ਕਾਸ਼ ਅਸੀਂ ਵੀ ਇੱਥੇ ਹੁੰਦੇ।
ਯਕਨੀ ਬਣਾਇਆ ਗੱਲ ਵੀ ਸਹੀ।
ਹਾਂ
ਕੋਈ ਨਾ, ਜਿਹੜੇ ਭੈਣ ਭਾਈ ਆਪਾਂ ਨੂੰ ਮਿਲਣ ਆਉਣਗੇ ਆਪਾਂ ਨੂੰ ਉਹਨਾਂ ਨੂੰ ਬਣਾ ਕੇ ਖਿਲਾਉਂਗੇ ਪਨੀਰ ਦੇ ਪਰੌਂਠੇ।
ਹਾਂ,
ਪਰ ਜੀ ਤੁਹਾਨੂੰ ਤਾਂ ਮੈਂ ਐਨ ਫਰੈਸ਼ ਪਨੀਰ ਬਣਾ ਕੇ ਖਿਲਾਉਂਗੀ, ਇਹ ਤਾਂ ਗਿਰਿਆ ਹੋਇਆ।
ਗਿਰਿਆ ਹੋਇਆ ਨਹੀਂ ਹੈਗਾ ਜੀ, ਮੈਂ ਗਿਰਿਆ ਹੋਇਆ ਜੀ ਜਿਹੜਾ ਖਾ ਰਿਹਾ।
ਕੋਈ ਮਜ਼ਾਕ ਕਰਦੇ ਤੇ ਅਸੀਂ ਮਜ਼ਾਕ ਕਰਦੇ ਤੇ ਜੀ। ਇਹ ਥੋੜਾ ਜਿਹਾ ਨਾ ਜਿਵੇਂ ਸਮੈਲ ਹੀ ਆਉਣ ਲੱਗ ਜਾਂਦੀ ਆ ਉਹਦੇ ਨਾਲ, ਫਿਰ ਅਸੀਂ ਕਈ ਵਾਰ ਧੋ ਲਿਆ।
ਥੱਲੇ ਲੱਗ ਗਿਆ ਤਾਂ ਇਹਨਾਂ ਤੇ ਬਸ। ਗਲਤੀ ਮੰਨੀ ਦੀ ਹੁੰਦੀ, ਗਲਤੀ ਮੰਨੀ ਦੀ ਹੁੰਦੀ ਆਪਣੀ ਵੀ ਸਾਤੇ ਥੱਲੇ ਲੱਗ।
ਹਾਂ, ਕਈ ਵਾਰ ਅਸੀਂ ਧੋ ਲਿਆ ਇਹ, ਹੋਰ ਇਹ ਚ ਕੋਈ ਚੱਕਰ ਨਹੀਂ।
ਹਾਂ, ਥੱਲੇ ਨੂੰ। ਚਲੋ ਠੀਕ ਆ ਜੀ, ਹੁਣ ਬਣਾ ਲਈਏ ਅਸੀਂ ਪਰੌਂਠੇ ਪਨੀਰ ਦੇ ਜਿਹੜੇ ਦੋ ਤਿੰਨ ਬਣੇ। ਹੁਣ ਤਾਂ ਮੈਂ ਇਹ ਵੀ ਨਹੀਂ ਕਹਿ ਸਕਦਾ ਵੀ ਆ ਜਾਓ ਜੀ ਤੁਸੀਂ ਵੀ ਖਾ ਲਓ, ਬਣਨੇ ਤਾਂ ਤਿੰਨ ਆ, ਖਾਣੇ ਵਾਲੇ ਕਈ ਜਣੇ ਦੇਖਦੇ ਇੱਧਰ ਨੂੰ।
ਤੇ ਟੁੱਟ ਗਿਆ। ਨਹੀਂ ਨਹੀਂ, ਤੁਸੀਂ ਉਹ ਖਾਓਗੇ।
ਨਾ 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 ਨਾ, ਖਿਲਾਉਣੇ ਤਾਂ ਮੈਂ ਸਾਰਿਆਂ ਨੂੰ, ਮੈਂ ਇਹੋ ਜਿਹੀ ਗੱਲ ਨਹੀਂ ਹੈਗੀ। ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਬਸ ਮੈਂ ਤਾਂ ਦੋ ਪਰੌਂਠੇ ਖਾਣੇ, ਜ਼ਿਆਦਾ ਨਹੀਂ।
ਬੰਦ ਕਰ ਦੋ।
ਲਓ ਜੀ, ਲੱਸੀ ਵੀ ਪਹੁੰਚ ਗਈ, ਮਲਾਈ ਵੀ ਪਹੁੰਚ ਗਈ, ਦਹੀਂ ਵੀ ਪਹੁੰਚ ਗਏ ਤੇ ਪਰੌਂਠੇ ਵੀ ਪਹੁੰਚ ਗਏ। ਹੁਣ ਆਪਾਂ ਕਰਦੇ ਆ ਥੋੜ੍ਹਾ ਜਿਹਾ, ਪਹਿਲਾਂ ਮੈਂ ਟੇਸਟ ਦੇਖਦਾ, ਮਿਹਨਤ ਬਹੁਤ ਹੋਊਗੀ, ਗਰਮ ਜ਼ਿਆਦਾ ਹੈ।
ਵੈਸੇ ਮੇਰਾ ਹੈ ਗਲਾ ਖਰਾਬ ਜਿਹਾ ਹੀ ਆ। ਐਨ ਗੱਲਬਾਤ ਬਣ ਗਈ, ਸਵਾਦ ਆ ਗਿਆ। ਮਹਾਰਾਜ ਤੁਹਾਨੂੰ ਵੀ ਸਾਰਿਆਂ ਨੂੰ ਇਹੋ ਜਿਹੇ ਪਕਵਾਨ ਦੇਵੇ ਖਾਣ ਨੂੰ, ਚਾਹੇ ਡਰਾਈ ਕਰਕੇ ਖਾ ਲਿਓ, ਮੇਰੇ ਵਾਂਗ ਤਲ ਕੇ ਨਾ ਖਾਇਓ। ਤੇ ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।